ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ
ਤੇਰਾ।
ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ, ਦੋ ਗਾਵਾਂ ਤੇ ਇੱਕ ਮੱਝ, ਇੱਕ ਗੱਭਣ ਤੇ ਦੋ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ ਵੀਰ ਜੀ, ਘੰਟੇ 'ਚ ਵਿਕ ਗਿਆ ਜੀ ਸਾਰਾ, ਘੰਟੇ ਪੌਣੇ ਘੰਟੇ ਸਾਰੀਆਂ ਵਿਕ ਗਈਆਂ ਸੀ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ ਫਿਰ
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਠੀਕ ਹੈ, ਤੇ ਸ਼ੁਰੂਆਤ ਫਿਰ ਇਹ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਇੱਥੇ ਕਰ ਲਓ। ਸੂਈ ਜੇ ਵੈੜ ਆ ਜੇ ਵੱਛੀ ਮਗਰ।
ਅੱਛਾ, ਵੱਛੀ ਇਹਦੇ ਮਗਰ।
ਹਾਂਜੀ, ਪੰਦਰਾਂ ਵੀਹ ਦਿਨਾਂ ਦੀ ਸੂਈ ਜੀ।
ਠੀਕ ਹੈ,
ਹਾਂਜੀ, ਵੱਛੀ ਬੜੀ ਪਿਆਰੀ ਜੀ, ਟੀਕੇ ਦੀ ਵੱਛੀ ਜੀ, ਸੀਮਨ ਚੰਗੇ ਦੀ।
ਤੇ ਕਿੰਨਾ ਦੁੱਧ ਇਹਦੇ ਕੋਲ
ਇਹਦੇ ਕੋਲ ਚੌਦਾਂ ਕਿਲੋ ਤਿਆਰ ਜੇ ਵੀਰ ਜੀ ਹੁਣ।
ਹੈਗਾ? ਚੌਦਾਂ ਕਿਲੋ ਦੁੱਧ।
ਹਾਂਜੀ, ਚੌਦਾਂ ਲੀਟਰ ਚੋ ਕੇ ਖੜੇ ਕੋਈ ਦੋ ਟਾਈਮ ਤਸੱਲੀ ਕਰਕੇ, ਥੋੜੀ ਜੀ ਨਿੱਗਰ ਲੈਵੇ ਦੀ ਜੇ।
ਅੱਛਾ, ਨਿੱਗਰ ਹਵਾਨੇ ਦੀ ਆ।
ਹਾਂਜੀ, ਥਾਂ ਥੁਣ ਬਹੁਤ ਕੁਆਲਿਟੀ ਦਾ।
ਬਾਕੀ ਚਲੋ ਸੂਈ ਸਵਾਈ ਆ, ਦੁੱਧ ਕੋਈ ਵੀ ਦੋ ਟਾਈਮ ਚੋ ਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ, ਥਾਂ ਥੁਣ ਵੇਖੋ ਕਿੱਡਾ ਟੌਪ ਦਾ ਲੱਗਾ ਜੇ।
ਆ ਥਣ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹੱਥ ਉੱਥੇ ਲਾਇਆ ਤਾਂ ਕਰਕੇ ਲਿਆ ਜੇ ਤਾਰਾਂ ਆਈਆਂ ਹੁਣ। ਆ ਵੇਖੋ ਠੰਡੀ ਸੀਲ ਕਿੰਨੀ ਜੇ, ਵੇਖੋ ਥਣਾਂ ਦੀ ਕੁਆਲਿਟੀ ਕਿੱਡੇ ਟੌਪ ਦੀ, ਠੰਡੀ ਸੀਲ ਬਹੁਤ ਜ਼ਿਆਦਾ ਜੇ।
ਠੀਕ ਹੈ, ਹਾਂਜੀ
ਨਾੜਾਂ ਵੇਖੋ ਚੱਡੇ ਤੇ।
ਠੀਕ ਹੈ ਜੀ। ਆਹ ਦੇਖ ਸਕਦੇ ਜੀ। ਤੇ ਔਰ ਦੋ ਫਿਰ ਇੱਕ ਵਾਰੀ ਸੂਆ ਕਿੰਨਵਾਂ ਉਤਰਾ ਇਹਦਾ?
ਪਹਿਲਾਂ ਹੀ ਪਹਿਲਾਂ ਵੀਰ ਜੀ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾਂ ਹੀ। ਥੋੜੀ ਜਿਹੀ ਨਿੱਗਰ ਲੈਵੇ ਦੀ ਜੇ, ਦੁੱਧ ਚੌਦਾਂ ਕਿਲੋ ਤਿਆਰ ਜੇ ਮੌਕੇ ਤੇ ਹੁਣ। ਚੋ ਕੇ ਖੜੇ ਵੀਰ ਮੇਰਾ ਕੁਛ ਤਸੱਲੀ ਕਰਕੇ।
ਲੈ ਜਾਓ ਜੀ।
ਬਹੁਤ ਹੀ ਵੱਡੀ ਵੈੜ ਜੇ, ਥਣਾਂ ਦਾ ਗੈਪ ਸਾਈਜ਼ ਵੇਖੋ। ਇੱਧਰਲੇ ਬੰਨੇ ਵੇਖੋ ਨਾੜਾਂ ਵੇਖੋ ਖਿਲਾਰ, ਆ ਵੇਖੋ ਨਾੜਾਂ ਦਿਖਾਓ ਚੱਡੇ ਤੇ ਕਿੱਡੇ ਕਿੱਡੇ ਵਧੀਆ ਲੱਗੀਆਂ।
ਬਾਕੀ ਇਹ ਆ ਵੀ ਚਲੋ ਥਣ ਚੰਗਾ ਲੱਗਾ ਵਾ। ਕਰੀਏ ਪਿੱਛੇ ਵੀ ਹਵਾਨਾ ਇਹਦਾ ਦੇਖ ਸਕਦੇ ਜੀ।
ਹਾਂਜੀ, ਮਿਲਕ ਮੀਨਿੰਗ
ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਦੋਵਾਂ ਪਾਸੇ ਚੰਗੀਆਂ ਬਰੀਕ ਬਰੀਕ। ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ
ਦੇਖ ਲਓ ਵੀਰ ਜੀ, ਤੁਸੀਂ ਦੱਸ ਦਿਓ।
ਕਿੰਨੇ ਦੀ ਦੇ ਦਈਏ?
ਪੰਜਾਹ ਹਜ਼ਾਰ ਦੀ ਦੇ ਦੀ ਵਛੀ।
ਕਰਨੀ ਛੋਟ ਛਾੜ ਹੋਰ ਕੋਈ?
ਦੋ ਹਜ਼ਾਰ ਕਰ ਦਾਂਗੇ, ਅਠਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਚੌਦਾਂ ਲੀਟਰ ਘਰੋਂ ਚਵਾ ਕੇ ਦੇ ਦੋਗੇ।
ਹਾਂ ਹਾਂਜੀ, ਅਠਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਹਾਂਜੀ, ਚਵਾ ਕੇ ਦਾਂਗੇ ਵੀਰ ਜੀ, ਤਸੱਲੀ ਕਰਕੇ ਖੜੇ ਕੋ ਮੇਰਾ ਵੀ ਦੋ ਟਾਈਮ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆ ਗੱਭਣ ਜੇ?
ਹਾਂਜੀ, ਇਹ ਗੱਭਣ ਜੇ, ਬਸ ਦਿਹਾੜਾਂ ਕੱਢਦੀ ਜੇ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਸੋਲਾਂ ਸਤਾਰਾਂ ਕਿਲੋ ਦਿੰਦੀ ਜੇ।
ਅੱਛਾ, ਤੇ ਬਾਕੀ ਹੈਗੀ ਚਲੋ ਇਹ ਵੀ ਗਰਮੀ 'ਚ ਚੋਣ ਵਾਲੀ ਆ।
ਹਾਂਜੀ, ਥਣ ਵੇਖੋ ਕਿੱਡੇ ਕੁਆਲਿਟੀ ਦਾ ਲੱਗਾ। ਹਾਂਜੀ, ਕਰਾਓ ਜੇ।
ਥਣ ਇਹਦੇ ਵੀ ਦੇਖ ਸਕਦੇ ਜੀ। ਬਾਕੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ, ਤੁਸੀਂ ਆਪਣੀ ਸਮਝਣਾ ਵੇਖਣਾ।
ਹਾਂਜੀ ਹਾਂਜੀ,
ਤੋਰ ਦਿਓ ਇੱਕ ਵਾਰੀ ਇਹਨਾਂ ਨੂੰ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰ ਜੂਗੀ ਜੇ ਢਿੱਲਾ ਢੁੱਲਾ ਹਵਾਨੇ 'ਚ ਹੈਗੀਆਂ।
ਹਲੇ ਦੋ ਚਾਰ ਦਿਨ ਕੱਢ ਦੇਣੇ ਵਿੱਚ ਇਹਨੇ। ਜਰਸੀ ਸ਼ਾਹੀ ਵਾਲੇ ਕ੍ਰੋਸ ਚ ਬੜੀ ਜੁੜੀ ਜੇ, ਦੁੱਧ ਇੰਨਾ ਪੀ ਜਾਂਦਾ ਪੰਦਰਾਂ ਸੋਲਾਂ ਕਿਲੋ ਰਮਾਨਾ ਕਰੀ ਜਾਣਾ ਇਹਨੇ। ਹਲੇ ਦੋ ਚਾਰ ਦਿਨ ਕੱਢ ਜਾਣਾ ਇਹਨੇ।
ਲੈ ਜਾਓ ਜੀ।
ਇੱਧਰ ਆ ਮੇਰੇ ਕੋਲ ਆ ਜਾ। ਸਰਦਾਰੀ ਕੋਈ ਨਹੀਂ, ਮਰਾ ਦਾਂਗੇ, ਮਰਾ ਦਾਂਗੇ।
ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਦਰਮਿਆਨਾ ਜਿਹਾ ਕੱਦ ਆ ਤੇ ਥੱਲਿਓਂ ਚੰਗੀ ਭਰਨ ਦੀ ਆ।
ਛੋਟੀ ਹਾਂਜੀ ਵੈੜ ਜੇ ਤੇ ਚੰਗੀ ਵਧੀਆ ਜੇ ਉਤਰਾ ਹੈ, ਛੋਟੀ ਗੋਡੀ ਦੀ ਵੈੜ ਜੇ, ਚੰਗੀ ਭਰੂਗੀ, ਢਿੱਲਾਂ ਢਿੱਲਾਂ ਚੰਗੀਆਂ ਜੇ। ਆ ਵੇਖੋ, ਆ ਸਾਰੇ ਵੱਟ ਉੱਟੇ ਨੇ ਕੱਢ ਜਾਣੇ ਜੇ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ
ਵੇਖ ਲਓ ਵੀਰ ਜੀ, ਵੈੜ ਚ ਕਿੰਨੇ ਦੀ ਦੇ ਦੱਸ ਦਿਓ ਤੁਸੀਂ, ਦੱਸ ਦਿਓ।
ਕਰ ਦੋ ਆਪ ਹੀ ਜੇ ਅੱਜ।
ਪੰਤਾਲੀ ਹਜ਼ਾਰ ਦੇ ਵਿੱਚ ਦੇ ਦਾਂਗੇ। ਹਾਂ ਜੀ, ਹਾਂਜੀ, ਪੰਤਾਲੀ ਹਜ਼ਾਰ ਦੇ ਦਾਂਗੇ, ਛੋਟ ਕਰ ਦਾਂਗੇ ਮੌਕੇ ਦਾ, ਭੈਣ ਭਰਾ ਦਾ ਮਾਨਤਾਨ ਕਰ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋ। ਚਲੋ ਕੋਈ ਫੋਨ ਲਾਊਗਾ ਤੇ ਆਪੇ ਫਿਰ ਮੌਕੇ ਤੇ ਹੋ ਜਾਊਗਾ, ਹਨਾ?
ਆ ਕਰ ਕਰ ਦਾਂਗੇ ਥੋੜਾ ਬਹੁਤ। ਹਾਂਜੀ ਮਾਨ।
ਠੀਕ ਆ। ਤੇ ਹੁਣ ਇੱਕ ਆ ਨੀਲੀ ਦੀ ਝੋਟੀ ਜੇ।
ਹਾਂਜੀ, ਨੀਲੀ ਝੋਟੀ ਦਾ ਆ ਜੇ ਬੱਚਾ, ਆ ਕੱਟੀ ਜੇ।
ਅੱਛਾ, ਮਗਰ ਕੱਟੀ ਵੀ ਨੀਲੀ ਦੀ ਆ, ਥੋੜਾ ਉੱਚਾ ਬੱਚਾ ਆ।
ਹਾਂਜੀ, ਨੀਲੀ ਦੀ ਕੱਟੀ ਜੇ। ਹਾਂਜੀ, ਆਪਣੇ ਹਿਸਾਬ ਨਾਲ ਕੋਈ ਲਾ ਲੇ।
ਠੀਕ ਆ। ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਵੀ ਜੀ ਗਿਆਰਾਂ ਕਿਲੋ ਤਿਆਰ ਜੀ ਹੁਣ।
ਅੱਛਾ, ਹੈਗਾ ਪੱਕਾ ਦੁੱਧ।
ਹਾਂਜੀ, ਚਵਾ ਕੇ ਖੜੇ ਦੋ ਟਾਈਮ ਤਸੱਲੀ ਕਰਕੇ।
ਤੇ ਥਣ ਥੁਣ ਓਕੇ ਜੀ ਸਾਰੇ?
ਹਾਂਜੀ, ਥਾਂ ਥੁਣਾ ਓਕੇ ਜੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਾਂ ਬਾਅਦ ਘੱਟ।
ਠੀਕ ਹੈ ਜੀ।
ਹਾਂਜੀ,
ਤੇ ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਆਪਾਂ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ ਲਗਭਗ। ਤੋਰ ਦੋ ਫਿਰ ਇਹਨੂੰ।
ਬਹੁਤ ਸਾਫ ਜੇ ਝੋਟੀ, ਕੈਮਰੇ ਥੋੜਾ ਡਰਦੀ ਹੈ। ਬਹੁਤ ਸਾਫ ਝੋਟੀ, ਚਵਾ ਬੜਾ ਪੋਲਾ ਦੇ,
ਲੈ ਜਾਓ ਜੀ।
ਬਾਕੀ ਵੱਡੀ ਝੋਟੀ ਹੈ। ਕੈਮਰੇ ਤੋਂ ਡਰਦੀ ਸਾਡੇ ਤੋਂ,
ਥੋੜਾ ਡਰਦੀ ਡਰਦੀ ਜੀ ਆ।
ਕੈਮਰੇ ਤੋਂ ਡਰਦੀ ਹੈ, ਤਰ੍ਹਾਂ ਦੇ ਚੱਕਰ ਨਹੀਂ, ਕਦੀ ਕੱਢੀ ਨਹੀਂ ਘਰ ਚੋਂ, ਘਰ ਦਾ ਬੜਾ। ਬਾਕੀ ਨਿਸ਼ਾਨੀਆਂ ਸਾਰੀਆਂ ਹੈਗੀਆਂ, ਵੇਖ ਲਓ।
ਤੇ ਵੀਰ ਜੀ ਮਗਰ ਇੱਕ ਥਣ ਥੋੜਾ ਜਿਹਾ ਇੱਕ ਵੱਡਾ ਨਹੀਂ ਰੱਖਦੀ ਜੀ?
ਆਹੋ, ਥੋੜਾ ਜਿਹਾ ਹੈਗਾ ਜੇ ਤੇ ਉਤਰਾ ਧਾਰ ਧੂਰ ਦਾ ਨਹੀਂ ਕੋਈ ਫਰਕ ਹੈਗਾ ਵੀਰ।
ਅੱਛਾ,
ਹਾਂਜੀ, ਧਾਰ ਐ ਚੋ ਕੇ ਖੜੇ ਕੋਈ ਬਰਾਬਰ ਨਾ ਬਰਾਬਰ ਧਾਰ।
ਥਣ ਪੂਰੇ ਜੀ ਉਤਰਾ?
ਹਾਂਜੀ, ਥਾਂ ਥੋੜਾ ਓਕੇ ਜੋ ਉੱਨੀ ਇੱਕੀ ਦਾ ਹੈਗਾ, ਥੋੜਾ ਜਿਹਾ ਫਰਕ ਨਿੱਕਾ ਰੱਖਦੀ ਆ ਜ਼ਰੂਰ, ਪਰ ਧਾਰ ਦਾ ਨਹੀਂ ਕੋਈ ਫਰਕ ਹੈਗਾ।
ਠੀਕ ਹੈ, ਠੀਕ ਹੈ,
ਹਾਂਜੀ, ਥੋੜਾ ਨਿੱਕਾ ਜ਼ਰੂਰ ਰਖਾਉਂਦੀ ਆ। ਬਾਕੀ ਸਾਈਡ ਸੂਟ ਦਾ ਉੱਤੋਂ ਵਿਖਾਓ, ਕੋਈ ਨਹੀਂ ਚੱਡੇ ਚੁੱਡੇ ਦਾ ਕੋਈ ਨਹੀਂ ਹੈਗਾ।
ਠੀਕ ਹੈ। ਉੱਪਰੋਂ ਜਿਹੜਾ ਬਰੋਬਰ ਆ,
ਹਾਂਜੀ, ਉੱਤੋਂ ਤੋਂ ਬਰੋਬਰ ਬਰੋਬਰ ਆ ਵੇਖੋ, ਬਸ ਇਹੋ ਕੀ ਉਹਦਾ ਹੀ ਆ, ਥਣ ਥੋੜਾ ਜਿਹਾ ਭਰਾ ਰੱਖਦੀ ਉੱਧਰ।
ਹਾਂ ਦੇਖ ਸਕਦੇ। ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਹੁਣ ਥੋੜਾ ਬੱਚਾ ਉੱਚਾ ਨਹੀਂ ਤੇ ਝੋਟੀ ਤੇ ਪਚਾਨਵੇਂ ਹਜ਼ਾਰ ਦੀ ਵੇਚ ਛੱਡੀ ਦੀ ਸੀ।
ਹਾਂਜੀ, ਹੁਣ ਕਿੰਨੇ ਦੇ ਕਰਨੀ ਕੋਈ ਛੋਟ ਛੱਡ ਹੋਰ?
ਹਾਂਜੀ, ਸੱਤਰ ਦੀ ਦੇ ਦੀ ਹੁਣ, ਦੋ ਹਜ਼ਾਰ ਛੱਡ ਦਾਂਗੇ, ਪੂਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ।
ਹਾਂ ਹਾਂਜੀ, ਪੂਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ। ਵੇਖੋ ਝੋਟੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ
ਹਾਂਜੀ, ਆਪਣੀ ਸੂਈਆਂ ਸਵਾਈਆਂ ਚਵਾ ਕੇ ਖੜੇ, ਤਸੱਲੀ ਕਰਕੇ।
ਚਵਾਈ ਕਰਕੇ ਤਸੱਲੀ ਕਰਕੇ ਖੜੇ, ਹਨਾ?
ਹਾਂਜੀ, ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ, ਇੱਥੇ ਆ ਵੀ ਇੱਕ ਕੇ ਖੜੇ।
ਜੋ ਵੀ ਆ ਇੱਥੇ ਕਿ ਵੀਰ ਆਪਣਾ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂਜੀ ਹਾਂਜੀ, ਜਿਹੜੀ ਗੱਭਣ ਉਹ ਪਾਸ ਕਰਕੇ ਖੜੇ, ਜਿਹੜੀਆਂ ਸੂਈਆਂ ਉਹ ਚੋ ਕੇ ਖੜੇ।
ਠੀਕ ਹੈ ਜੀ।